ਪੰਜਾਬ ਸਰਕਾਰ ਚਾਲੂ ਬੁੱਤੀ ਸਾਲ 2025 ਦੀ ਦੂਜੀ ਤਿਆਰੀ ਵਿੱਚ 85 ਹੰਦਰ ਕਰੋੜ ਦਾ ਕਰਜ਼ਾ ਚੁੱਕੇਗੀ ਆਰਬੀਆਈ ਨੇ ਸੁਭਾ ਸਰਕਾਰ ਨੂੰ ਚੁੱਕੇ ਜਾਣ ਵਾਲੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ ਹੈ ਪਿਆਬ ਚਕਾ ਬਨੋ ਜਲਾਈ ਤੋਂ ਸਤੰਬਰ ਤੱਕ ਹਾਲਾਤ ਕਾਇਦਾ ਚੁੱਕਿਆ ਜਾਣਾ ਹੈ ਇਸ ਨੂੰ ਲੈ ਕੇ ਉਹਨਾਂ ਵਿਰੋਧੀ ਤਿਰੰਵਲੋਂ ਪਿਆਬ ਚਕਾ ਨੂੰ ਛਵਾਲਾਂ ਦੇ ਕੇ ਵਿੱਚ ਖਲਾਕਤਾ ਜਾ ਰਿਹਾ ਹੈ ਇਸ ਨੂੰ ਲੈ ਕੇ ਉਹਨਾਂ ਜਰਮਨੀ ਅਕਾਲੀ ਦਲ ਦੇ ਪਦਾਨ सुखबीर सिंह बादल ने सोशल मीडिया से कहा कि यह पीछित कुटा लिया वाली आम आदमी सरकार जो दिल्ली तो चलाई जा रही है हर महीने हजार करोड़ रुपये का कर्जा दे रही है प्रकाश ਜਬ ਬੁਨਿਆਦੀ ਤਾਂ ਚ ਉਪਰ ਕੁਝ ਵੀ ਖਰਚ ਨਹੀਂ ਹੋ ਰਿਹਾ ਬਦਲਨੇ ਕਿਆ ਇਸੇ ਸੁਕਾਣੇ ਭਯਾ ਨੂੰ ਦੇਸ ਦਾ ਦੁਤਾ ਸਭ ਤੂ ਬਦਲ ਕਰ ਜਦਾ ਸੁਪਾਪਨਾ ਹੁੰਦਾ ਮਨ ਵੀ ਹਾਸ਼ ਕਿਤਾ ਜਿਸ ਵਿੱਚ ਦੇਪਤ ਨੂੰ ਜੀ ਐਚ ਟੀ ਪੀ ਅਨੁਪਾਤ 40% ਸੰਤਾਲੀਪਜਨ ਤੱਕ ਪਹੁੰਚ ਗਿਆ ਪੰਜਾਬੀ ਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਇਹ ਕਰਜ਼ਾ ਲਿਆ ਪੈਸੇ ਜਿੱਤੇ ਖਰਚੇ ਕਿਤੇ ਜਾ ਰਹੇ ਹੈ ਇਹ ਸਬਤ ਹੈ ਕਿ ਅਲਬਿੰਦ ਕੇਜੀ ਬਾਦ ਅਸਾਦੇ ਤੇ ਪੰਜਾਬ ਨੂੰ लोग आप देजाना भर दान दे बुझके इस दुवाले हर कर रहे हैं पंजाब के राम डूबतों की जांच एक स्वतंत्र एजेंसी द्वारा की जानी जी है गंभीर ਬਹੁਤ ਹੀ ਅਹਿਮ ਮਸਲੇ ਤੇ ਮੈਂ ਅੱਜ ਪ੍ਰੈਸ ਕਾਨਫਰੰਸ ਕਰਨਾ ਤੇ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਜੋ ਜੋ ਮੈਂ ਅੱਜ ਦੱਸੂਗਾ ਉਹਦੇ ਬਾਰੇ ਜ਼ਰੂਰ ਵਿਚਾਰ ਕਰਿਓ ਕਿਵੇਂ ਪੰਜਾਬ ਨਾਲ ਲੁੱਟ ਹੋਣ ਲੱਗੀ ਹੈ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਐ ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਹੀ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ ਚ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਉਣਾ ਨਹੀਂ ਸੀ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ ਜਿਹੜੇ ਅੱਜ ਮੈਂ ਗੱਲ ਕਰ ਰਿਹਾ ਜਿਹੜੀ 40000 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ ਉਹ ਲੈਂਡ ਪੂਲਿੰਗ ਨਹੀਂ ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਹੈ ਕਿ ਅਸੀਂ ਆ 40000 ਏਕੜ ਤੋਂ 1.5 ਸਾਲ ਦੇ ਅੰਦਰ ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਬਕਾਲੀਆਂ 10000 ਕਰੋੜ ਰੁਪਇਆ ਪਾਰਟੀ ਵਾਸਤੇ ਇਕੱਠਾ ਕਰਨ ਦਾ ਆ ਪਲਾਨ ਬਣਾ ਲਿਆ ਤੁਸੀਂ ਦੇਖ ਲਓਗੇ ਜੀ ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂਗਾ ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਐ ਕਰ ਰਹੀ ਆ ਜਿਵੇਂ ਡਰੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ ਜਾਵਾਂਗੇ ਤੁਸੀਂ ਦੇਖ ਲਓ ਹਿੰਦੁਸਤਾਨ ਵਿੱਚ ਕਾਨੂੰਨ ਹੈ ਪਹਿਲੇ ਸੂਬੇ ਸੂਬਿਆਂ ਦਾ ਕਾਨੂੰਨ ਹੁੰਦਾ ਸੀ ਜਦੋਂ ਵੀ ਸਰਕਾਰ ਕੋਈ ਜਮੀਨ ਅਕਵਾਇਰ ਕਰਦੀ ਹੈ ਇਹ ਕਾਨੂੰਨ ਤਹਿਤ ਇੱਕ ਸਿਸਟਮ ਤਹਿਤ ਕੀਤਾ ਜਾਂਦਾ ਹੈ ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗੀਆਂ 40 ਲੱਖ ਦੀ ਜ਼ਮੀਨ 20 ਲੱਖ ਤੇ ਅਕਵਾਇਰ ਹੋਣ ਲੱਗ ਗਈ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਲੈਕਟਰ ਰੇਟ ਘੱਟ ਸੀ ਘੱਟ ਹੁੰਦੇ ਆ ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ ਰੌਲਾ ਪਿਆ ਤੇ 2013 ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ ਲੈਂਡ ਐਕ acquisition ਐਕਟ ਪੂਰੇ ਦੇਸ਼ ਵਾਸਤੇ ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ ਆ ਜਾਇਦਾਦ ਸਰਕਾਰ ਦੀ ਨਹੀਂ ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਤੁਸੀਂ ਦੇਖ ਲਓ ਜਿਹੜਾ ਐਕਟ ਬਣਾਇਆ ਗਿਆ ਗਵਰਨਮੈਂਟ ਆਫ ਇੰਡੀਆ ਨੇ ਪਾਰਲੀਮੈਂਟ ਨੇ ਮੈਨੂੰ ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ ਹਿੰਦੁਸਤਾਨ ਵਿੱਚ ਡਿਬੇਟ ਹੋਈ ਕਿਹੜੇ-ਕਿਹੜੇ ਇਸ਼ੂ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ ਜਿਸ ਐਕਟ ਹੈ ਜੇ ਕਿਸੇ ਕਾਇਮ ਸਰਕਾਰ ਨੇ ਕੋਈ ਜ਼ਮੀਨ ਐਕਵਾਇਰ ਕਰਨੀ ਹੈ ਸਰਕਾਰ ਅਨਾਉਂਸ ਕਰੂਗੀ ਆ ਜਮੀਨ ਅਸੀਂ ਐਕਵਾਇਰ ਕਰਨੀ ਹੈ ਸਭ ਤੋਂ ਪਹਿਲੇ ਐਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟੱਡੀ ਕਰਨੀ ਪੈਣੀ ਹੈ ਸੋਸ਼ਲ ਇੰਪੈਕਟ ਸਟੱਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀਆਂ ਪੰਜ ਪਿੰਡਾਂ ਦੀ ਉਸ ਪਿੰਡ ਦੇ ਵਿੱਚ ਜੇ ਐਕਵਾਇਰ ਹੋਊਗੀ ਜ਼ਮੀਨ ਉਹਦਾ ਅਸਰ ਕੀ ਹੋਊਗਾ ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ ਉਹਨਾਂ ਰੋਜ਼ਗਾਰ ਦਾ ਕੀ ਹੋਊਗਾ ਜਿਹੜੇ ਉਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ ਜਿਹੜੇ ਲੋਕਾਂ ਦੀ ਜ਼ਮੀਨ ਐਕਵਾਇਰ ਚ ਛੋਟੇ ਛੋਟੇ ਕਿਸਾਨਾਂ ਜਿਹੜੀ ਜ਼ਮੀਨ ਐਕਵਾਇਰ ਹੋਊਗੀ ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲਿਟ ਕਿਵੇਂ ਕੀਤਾ ਜਾਊਗਾ ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ ਉਹਦੀ ਰਿਪੋਰਟ ਬੇਸਿਸ ਤੇ ਫਿਰ এনवायरमेंट ਸਟੱਡੀ ਕੀਤਾ ਜਾਊਗਾ এনवायरमेंट ਤੇ ਉਸ ਜਿਹੜੀ ਚੀਜ਼ ਵਾਸਤੇ ਕਵਾਇਰ ਕਰਤਾ ਕੀ ਇੰਪੈਕਟ ਹੋਊਗਾ ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ ਇੱਕ ਸਿਸਟਮ ਬਣਾਤਾ ਕਿ ਧੱਕਾ ਨਾ ਹੋਏ ਆਮ ਜਨਤਾ ਦੇ ਖਿਲਾਫ ਕੋਈ ਧੱਕਾ ਨਾ ਹੋਏ ਕੋਈ ਸਰਕਾਰ ਧੱਕਾ ਨਾ ਕਰ ਸਕੇ ਪਾਰਲੀਮੈਂਟ ਦਾ ਐਕਟ ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ ਉਹਦਾ ਵੀ ਕੰਪਨਸੇਸ਼ਨ ਦਿੱਤੇ ਜਾ ਵੀ ਉਹਦਾ ਵੀ ਫਾਰਮੂਲਾ ਬਣਾਇਆ ਗਿਆ ਫਾਰਮੂਲਾ ਕੀ ਸੀ ਕਿ ਜੋ ਕਲੈਕਟਰ ਰੇਟ ਹੋਊਗਾ 4 400% ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ 400% ਕਲੈਕਟਰ ਰੇਟ ਤੋਂ ਕਿ ਜਿਹੜੇ ਬੰਦੇ ਦੀ ਕੋ ਜਮੀਨ ਆ ਘੱਟ ਤੋਂ ਘੱਟ ਜੇ ਜਾਂਦਾ ਵੀ ਐ ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ ਅਸੀਂ ਜੋ ਵੀ ਕੁਆਇਰ ਕੀਤਾ ਉਸ ਐਕਟਰਾ ਹੀ ਕੀਤੇ ਤੁਸੀਂ ਦੇਖ ਲਓ 에어ਪੋਰਟ ਮੁਹਾਲੀ ਬਣਾਇਆ ਉਦੋਂ ਮਿਲਦਾ ਰੇਟ ਜਦੋਂ 에어ਪੋਰਟ ਨਹੀਂ ਸੀ ਮਤਲਬ 30 40 ਲੱਖ ਰੁਪਏ ਕਿੱਲਾ ਸੀ ਅਸੀਂ ਪੌਣੇ 2 ਕਰੋੜ ਰੁਪਏ ਦਿੱਤਾ ਉਵੇਂ ਅਸੀਂ ਥਰਮਲ ਪਲਾਂਟ ਬਣਾਏ ਜਿੱਥੇ 15 20 ਲੱਖ ਰੇਟ ਸੀ ਉੱਤੇ 70 70 80 80 ਲੱਖ ਤੱਕ ਜ਼ਮੀਨ ਦਿੱਤੀ ਸੜਕਾਂ ਵਾਸਤੇ ਜਦੋਂ ਅਸੀਂ ਲੈਂਡ ਅਕਵਾਇਰ ਕੀਤੇ ਤੁਸੀਂ ਦੇਖ ਲਓ ਜਿੱਥੇ 30 ਲੱਖ ਰੁਪਏ ਕਿੱਲਾ ਸੀ ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ ਗਰੀਬਾਂ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ ਸਰਕਾਰ ਕੋਈ ਮੁਨਾਫਾ ਕਮਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ ਉਦੋਂ ਜਦੋਂ ਅਕਵਾਇਰ ਵੀ ਹੁੰਦੀ ਸੀ ਜਾਂ ਰੇਟ ਫਿਕਸ ਹੁੰਦਾ ਸੀ ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦਾ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ ਕਿ ਲੋਕਲ ਰਿਪਰੈਜੈਂਟੇਸ਼ਨ ਜ਼ਰੂਰ ਹੋਏ ਕਲੇ ਅਫਸਰ ਨਾ ਹੋਣ ਜਿਹੜਾ ਧੱਕੇ ਨਾਲ ਫੈਸਲਾ ਕਰਦੇ ਨੇ ਜੋ ਕਮੇਟੀ ਫੈਸਲਾ ਕਰਦੀ ਸੀ ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ ਦਿੱਲੀ ਤਾਂ ਚਲੀ ਗਈ ਹੁਣ ਪੰਜਾਬ ਤੋਂ ਇਹਨਾਂ ਨੇ ਮਨ ਬਣਾ ਲਿਆ ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ ਕਿ ਆਪਾਂ 10000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ ਆਈ ਆਪਣੇ ਕੋਲ ਇੱਕ ਪੈਸੇ ਦੀ ਖਾਨ ਰਹਿ ਗਈ ਹੈ ਇਤੋਂ ਪੱਸਾ ਇਕੱਠਾ ਕਰੀਏ ਇਹਨਾਂ ਨੇ ਇੱਕ ਪਲਾਨ ਬਣਾਇਆ ਪਲਾਨ ਕੀ ਹੈ ਕਿ ਆਪਾਂ ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40000 ਏਕੜ ਆਪਾਂ ਵਕ ਵਕ ਸ਼ਹਿਰਾਂ ਚ ਆਪਾਂ ਅਕਵਾਇਰ ਕਰੀਏ ਜਿਵੇਂ ਫੋਰ ਐਗਜ਼ਾਮਪਲ ਆ ਲੇਟਰ ਲੁਧਿਆਣੇ ਵਿੱਚ 23000 ਏਕੜ ਅਕਵਾਇਰ ਦਾ ਨੋਟਿਸ ਕਰਤਾ ਹੈ ਅੰਮ੍ਰਿਤਸਰ ਵਿੱਚ 4400 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਮਹਾਲੀ ਵਿੱਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕਰਤਾ ਮਨ ਲਾਦਾ ਪਠਾਨਕੋਟ ਸ਼ਹਿਰ ਹੀ 1000 ਏਕੜ ਚ ਨਹੀਂ ਹੋਣਾ ਤੇ 1000 ਏਕੜ ਦਾ ਨੋਟਿਸ ਕਰਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ। ਪਟਿਆਲੇ 'ਚ 1100 ਏਕੜ ਦਾ ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ ਮੋਗੇ ਵਿੱਚ 550 ਏਕੜ ਦਾ ਨੋਟਿਸ ਕੱਢਤਾ ਹੈ ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ ਫਿਰੋਜ਼ਪੁਰ 300 ਏਕੜ ਦਾ ਬਰਨਾਲੇ 300 ਏਕੜ ਦਾ ਹੁਸ਼ਿਆਰਪੁਰ 550 ਏਕੜ ਦਾ ਕਪੂਰਥਲੇ 150 ਏਕੜ ਦਾ ਫਗਵਾ ਨਕੋਦਰ 200 ਏਕੜ ਦਾ ਗੁਰਦਾਸਪੁਰ 80 ਏਕੜ ਦਾ ਬਟਾਲਾ 160 ਏਕੜ ਦਾ ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ ਦਿੱਲੀ ਵਾਲੇ ਨੇ ਪੂਰੇ ਪੰਜਾਬ ਸਰਵੇ ਕੀਤਾ ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ ਚਲੋ ਕਿੰਨੇ ਚਾਹੀਦੇ ਕਿੰਨੇ ਬੰਦੇ ਆਇਆ ਚਾਰ ਪੰਜ ਬੰਦੇ ਹੋਗੇ ਚਲੋ ਤੁਹਾਨੂੰ ਪਠਾਨਕੋਟ ਅਸਿਕਵਾਰ ਕਰ ਦਾਂਗੇ ਇਹਨਾਂ ਨੇ ਸਾਰਾ ਪਲਾਨ ਬਣਾ ਲਿਆ ਜਿੰਨੇ ਆ ਸੋਸੋਧੀਆਂ ਜੈਨ ਜਿਹੜੇ ਜੇਲਾਂ ਚੋਂ ਹੁਣ ਨਿਕਲ ਕੇ ਆਇਆ ਸੋਸੋਧੀਆਂ ਵੀ ਜੇਲ ਸੀ ਜੈਨ ਵੀ ਆ ਜੀ ਕੇਜਰੀਵਾਲ ਸਾਰਿਆਂ ਨੇ ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਹੁਣ ਇਹ ਤਾਂ ਉਹਨੂੰ ਜੇਲ੍ਹ ਚ ਕੀਤਾ ਸੀ ਘੱਟੋ ਘੱਟ ਸੁਧਰ ਤਾਂ ਜਾਂਦੇ ਪਰ ਨਹੀਂ ਉਹਨੇ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ ਇਹਨਾਂ ਦਾ ਮੀਟਿੰਗ ਕਰਕੇ ਫੈਸਲਾ ਕਰ ਲਿਆ ਫਿਰ ਇਹਨਾਂ ਨੇ ਸੋਚਿਆ ਕਿ ਐਕਵਾਇਰ ਕਰਾਂਗੇ ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਣਾ ਬਿਲਡਰ ਕਹਿੰਦੇ ਐਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਣਾ ਕਿਉਂਕਿ ਪੈਸਾ ਬਿਲਡਰ ਤਾਂ ਹੀ ਦੇਊਗਾ ਜੇ ਉਹਨੂੰ ਸਸਤੀ ਮਿਲੂਗੀ ਫਿਰ ਇਹਨਾਂ ਨੇ ਤਬੀ ਕਰਾਇਆ ਅਫਸਰਾਂ ਤੋਂ ਤੁਸੀਂ ਦੇਖ ਲਓ ਸਾਰੀ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ ਜਿਹਨੂੰ ਲੈਂਡ ਐਕਵੀਜ਼ੀਸ਼ਨ ਕਰਦੇ ਆ ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ ਜਿਹੜਾ ਪੰਜਾਬ ਰੀਜਨਲ ਟਾਊਨ ਪਲਾਨਿੰਗ ਐਂਡ ਡਿਵੈਲਪਮੈਂਟ ਐਕਟ 1995 ਦਾ ਕੱਢ ਲਿਆ ਦੇਖੋ 95 ਦਾ ਐਕਟ ਲੋਕੀ ਅੱਗੇ ਵਧ ਰਹੇ ਆ ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ ਆ ਦੋ ਦੇ ਸੈਕਸ਼ਨ ਹੈ ਕਿਉਂ ਕੱਢਿਆ ਨਾਲ ਪੰਜਾ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ ਲੋਕਾਂ ਦੇ ਜ਼ਮੀਨ ਲੱਗੇ ਆ ਕਿਉਂਕਿ ਉਹਦੇ 56 ਸੈਕਸ਼ਨ ਆ 56 ਸੈਕਸ਼ਨ ਹੈ ਉਸ ਐਕਟ ਦਾ ਉਸ 55 ਸੈਕਸ਼ਨ ਕੀ ਕਹਿੰਦਾ ਗਵਰਨਮੈਂਟ ਕੈਨ ਲੀਵ ਐਨੀਬਾਡੀਜ਼ ਲੈਂਡ ਫੋਰ ਐਕੁਇਜ਼ੀਸ਼ਨ ਮਤਲਬ ਜੇ ਵਿੱਚ ਕੋਈ ਪ੍ਰਾਣਾ ਜਿਵੇਂ ਲੁਧਿਆਣਾ 2000 ਏਕੜ ਹੈ ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ 200 ਏਕੜ ਪਹਿਲੇ ਲਈ ਬਠਾ ਉਹ ਕਹੂਗਾ ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦਣਗੇ ਬਾਕੀ 19500 ਏਕੜ ਕਰ ਲੈਣਗੇ ਦੇਖੋ ਐਡੀ ਵੱਡੀ ਲੁਕ ਸੈਕਸ਼ਨ 50 ਤੇ ਦੂਜਾ ਕੀ ਸੈਕਸ਼ਨ ਹੈ ਵਿੱਚ ਸੈਕਸ਼ਨ 43 ఆ సెక్షన్ 43 హస్ యాస్ యాక్ట్ ద్ సేక్షన్ 43 కంద గవర్నమెంట్ కెన్ అలవ్ గివ్ ఎనీ వన్ జడి ల్యాండ్ అక్వైర్ హోగీ 20000 ఎకడ 10 100 ఎకడ 1000 ఎకడ కడే విశేత్ గవర్నమెంట్ కెన్ గివ్ టు ఎనీ బడీ త్రూ ఆక్షన్ త్రూ లీస్ ఆర్ త్రూ అలోట్మెంట్ ఎనీ బడీ దేకో ఆ సెక్షన్ 43 ਹੈ ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾ ਤੋਂ ਅਸੀਂ 딜 ਕਰ ਲਈ ਕਿਸੇ ਤੋਂ 500 ਕਰੋੜ ਲੈਣਾ ਕਿ ਕਿਸੇ ਤੋਂ 400 ਕਰੋੜ ਲੈਣਾ ਹੈ ਹਾਂਜੀ ਆ ਸੈਕਸ਼ਨ ਆ ਸਾਡਾ ਤੁਹਾਨੂੰ ਆ ਸੈਕਸ਼ਨ ਦੀ ਕਾਪੀ ਵੀ ਦੇਖ ਲਓ ਲੈ ਲਿਓ ਆਪਣੇ ਕਿ ਤੁਸੀਂ ਇਹਨੂੰ ਅਲਾਟ ਕਰਤਾ ਇਹਨੂੰ ਅਲਾਟ ਕਰਤਾ ਆ ਅਲਾਟ ਕਰਤਾ ਸੋਚਦੇ ਆ ਕਿ ਅਸੀਂ ਆ ਸਾਰਾ ਕੁਝ ਅਸੀਂ ਇਮੀਡੀਏਟਲੀ ਅਸੀਂ 1.5 ਸਾਲ ਚ ਪੂਰਾ ਕਰਨਾ ਹੈ ਮੈਂ ਵੀ ਹਾਊਸਿੰਗ ਮਨਿਸਟਰ ਰਹੇ ਆਂ ਬਾਦਲ ਸਾਹਿਬ ਦੇ ਥੱਲੇ ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ ਆ ਅਰਬਨ ਡਿਵੈਲਪਮੈਂਟ ਮੇਰੇ ਕੋਲੇ ਸੀ ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥੱਲੇ ਜਿਹਦਾ ਚੇਅਰਮੈਨ ਚੀਫ ਮਿਨਿਸਟਰ ਹੁੰਦਾ ਜਿਹਦਾ ਵਾਈਸ ਚੇਅਰਮੈਨ ਹੁੰਦਾ ਹੈ ਹਾਊਸਿੰਗ ਮਿਨਿਸਟਰ ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ 12 ਸੈਕਟਰੀ ਕੋਈ ਟਾਊਨ ਪਲਾਨਿੰਗ ਹੋਣਾ ਹੈ ਕੋਈ এনवायरमेंट ਦਾ ਸੈਕਟਰੀ ਸਾਰੇ ਹੁੰਦੇ ਆ ਉਹ ਡਿਸਾਈਡ ਕਰਦੇ ਆ ਕਿ ਅੱਜ ਅਸੀਂ ਨਵੀਂ ਸਿਟੀ ਬਣਾਉਣੀ ਐ ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ ਮੀਟਿੰਗ ਹੋਈ ਦੇਖਿਆ ਗਿਆ ਕਿ ਆ ਨਵਾਂ ਚੰਡੀਗੜ੍ਹ ਬਣਾਉਣਾ ਐ ਇੱਥੇ ਆ ਉਹਦਾ ਲੈਂਡ ਯੂਜ਼ ਐਨੇ ਏਕੜ ਚ ਬਣਾਉਣਾ ਐ ਇੰਨਾ ਐਗਰੀਕਲਚਰ ਰਹੂਗਾ ਇੰਨਾ ਮਿਕਸਡ ਲੈਂਡ ਹੋਊਗਾ ਇੰਨਾ ਅਰਬਨ ਹੋਊਗਾ ਇਦਾਂ ਕਮਰਸ਼ਲ ਹੋਊਗਾ ਕਿਹੜੇ ਕਿਹੜੇ ਪਾਕਟਸ ਕੀ ਹੋਣਗੇ ਆ ਸਾਰੀ ਪਲੈਨਿੰਗ ચીਫ ਮਿਨਿਸਟਰ ਦੇ ਥੱਲੇ ਹੁੰਦੀ ਐ ਕਿਉਂਕਿ ચીਫ ਮਿਨਿਸਟਰ ਇਲੈਕਟਿਡ ਬੰਦਾ ਐ ਪੰਜਾਬ ਦੀ ਜਨਤਾ ਨੇ ਲੈਟ ਕੀਤਾ ਉਹਦੀ ਜੰਗਵਾਰੀ ਹੈ ਆ ਫੈਸਲਾ ਕਰਨ ਦੀ ਨਹੀਂ ਤੇ ਇਥੇ ਡਿਕਟੇਟਰਸ਼ਿਪ ਹੋ ਜੇ ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ ਅਸੈਂਬਲੀ ਚ ਐਮ ਐਲ اے ਕਿਉਂ ਬਣਾਏ ਜਾਂਦੇ ਆ ਕਿ ਲੋਕੀ ਆਪਣੇ ਕਾਨੂੰਨ ਬਣਾਉਣ ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ ਇਹਨਾਂ ਨੇ ਕੀ ਦੇਖਿਆ ਚੀਫ ਮਿਨਿਸਟਰ ਨੂੰ ਡਰਾਇਆ ਚੀਫ ਮਿਨਿਸਟਰ ਕਹਿੰਦਾ ਜੀ ਮੈਨੂੰ ਤਾਂ ਕੱਲਾ ਚੀ ਮੰਿਸਟਰ ਰਹਿੰਦੇ ਹੋ ਦੇਖੋ ਕਿੱਡੀ ਮਾੜੀ ਗੱਲ ਆਨੇ ਭਵੰਤਮਾਨ ਨੇ ਕੀਤੀ ਹੈ ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ ਪਹਿਲੀ ਵਾਰ ਇਤਿਹਾਸ ਹੁਣਾ ਹੈ ਬਗੈਰ ਐਕਟ ਬਦਲੇ ਬਗੈਰ ਕੁਛ ਕੀਤੇ ਕਿਉਂਕਿ ਆ ਸਟ੍ਰਕਚਰਲੀ ਐਕਟ ਸਾਰੇ ਵਿੱਚ ਤੁਸੀਂ ਚੀ ਮੰਿਸਟਰ ਨੂੰ ਵੀ ਕੱਢ ਦਿਓ ਤੇ ਮਨਿਸਟਰ ਨੂੰ ਵੀ ਕੱਢ ਦਿਓ ਕਿ ਤੁਸੀਂ ਹੈਰਾਨ ਰਹ ਜੂਗੇ ਪੰਜਾਬ ਦੀ ਜਨਤਾ ਹੈਰਾਨ ਰਹ ਜੂਗੀ ਮੈਂ ਤੁਹਾਨੂੰ ਦੱਸਣਾ ਚਾਹਣਾ ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਅਕਵਾਇਰ ਕਰਨਾ ਪੰਜ ਮੈਂਬਰੀ ਕਮੇਟੀ ਬਣਾਤੀ ਜੀ ਕਿਹੜੇ ਕੌਣ ਆ ਮੈਂਬਰੀ ਕਮੇਟੀ ਦੇ ਕੀ ਮਨਿਸਟਰ ਤੇ ਮਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ ਕਿਉਂਕਿ ਚੀਫ ਮਨਿਸਟਰ ਜੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਤੇ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲੈ ਜਾਣਾ ਤੇ ਬਾਕੀ ਚਾਰ ਮੈਂਬਰ ਕੌਣ ਹਨ ਕੋਈ ਵੀ ਪੰਜਾਬ ਦਾ ਨਹੀਂ ਤੁਸੀਂ ਹੈਰਾਨ ਹੋ ਜਾਓਗੇ ਜਿਹੜਾ ਪੰਜਾਬ ਦੀ ਅਗਲੀ ਡਵੈਲਪਮੈਂਟ ਹੋਣੀ ਹੈ ਆ ਜਿਹੜਾ ਰਿਕੁਆਇਰ ਕਰਨੇ 40 ਹਜ਼ਾਰ ਏਕੜ ਚੀਫ ਫੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਹਨ ਕੋਈ ਦਿੱਲੀ ਦਾ ਅਨੁਰਾਗ ਕੁੰਡੂ ਦੂਜਾ ਮੈਂਬਰ ਹੈ ਸ਼ੌਕਤ ਰੌਏ ਤੀਜਾ ਨੰਬਰ ਹੈ ਵੈਸ਼ ਵੈਬਬ ਵੈਬਬ ਮਹੇਸ਼ਵਰੀ ਜੋਤਾ ਮੈਂਬਰ ਸੀਮਾ ਬੰਸਲ ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ ਆਹ ਤਾਂ ਇਸਲਾ ਕਰਨਗੇ ਲੁਧਿਆਣੇ 'ਚ ਕੀ ਦੀ ਜ਼ਮੀਨ ਐਕਵਾਇਰ ਹੋਊਗੀ ਕੀ ਬਣੂਗਾ ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ 'ਚ ਬੈਠੇ ਆ ਬੰਦੇ ਉਹ ਐ ਜਿਵੇਂ ਤੁਸੀਂ ਜਾਣਦੇ ਹੋ ਤੁਸੀਂ ਮੀਡੀਆ ਵਾਲਿਓ ਪਬਲਿਕ ਰਿਲੇਸ਼ਨ ਚਲਾਉਂਦਾ ਕੌਣਾ ਹੈ ਦਿੱਲੀ ਵਾਲਾ ਚਲਾਉਂਦਾ ਕਿ ਨਹੀਂ ਹੱਥ ਘੜੇ ਕਰੋ ਹਾਂ ਹੱਸੀ ਜਾਣੇ ਹੋ ਤੁਹਾਨੂੰ ਪਤਾ ਹੈ ਕੀ ਚਲਾਉਂਦਾ ਕਿ ਨਹੀਂ ਹਰ ਮਹਿਕਮੇ ਚਲਾਉਣ ਵਾਲੇ ਹੁਣ ਉਹ ਆਗੇ ਤੁਸੀਂ ਦੇਖ ਲਓ ਪੰਜਾਬ ਵਿੱਚ ਪੰਜਾਬ ਦੇ ਲੈਂਡ ਲੁੱਟਣ ਵਾਸਤੇ ਮੁੱਖ ਮੰਤਰੀ ਨੇ ਸਾਰਾ ਕੁਝ ਹੀ ਉਹਨਾਂ ਦੇ ਸਾਹਮਣੇ ਤੇ ਇੱਕ ਦਿੱਤਾ ਸ਼ਰਮ ਹੋਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ ਆਹ ਮੁੱਖ ਮੰਤਰੀ ਕੀ ਹੈ ਆ ਤਾਂ ਇਹਨੂੰ ਮੈਨੂੰ ਬੱਲਾ ਤੱਕ ਕਿਹਨਾਂ ਨੂੰ ਦੁੱਖ ਲੱਗਦਾ ਸ਼ਰਮ ਆਉਂਦੀ ਹੈ ਕਿ ਉਹਨੂੰ ਕਹਿੰਦੇ ਮੁੱਖ ਮੰਤਰੀ ਜਿਹਨੇ ਆਪਣਾ ਸਟੇਟ ਹੀ ਗਰੀਬੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ ਹੁਣ ਇਹਨਾਂ ਨੇ ਫੈਸਲਾ ਕਰਨਾ ਆ ਕੁੰਡੂ ਜੀ ਨੇ ਰੌਏ ਸਾਹਿਬ ਨੇ ਮਹੇਸ਼ਵਰੀ ਸਾਹਿਬ ਨੇ ਤੇ ਪੰਸਲ ਜੀ ਨੇ ਇਹ ਚੀਫ ਸੈਕਟਰੀ ਨੂੰ ਅੰਤੇ ਥੱਲੇ ਕਿ ਕਿਹੜਾ ਛੱਡਣਾ ਹੈ ਕਿਹੜਾ ਰੱਖਣਾ ਹੈ ਕੀ ਤਾਂ ਜਿਵੇਂ ਪੈਸੇ ਆਈ ਜਾਣਗੇ ਉਹ ਛੱਡੀ ਜਾਣਗੇ ਜਿਹਨੂੰ ਲੋਟ ਕਰਨਾ ਹੈ ਦੇਖੋ ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ ਅਕਾਲੀ ਦਲ ਆ ਨਹੀਂ ਹੋਣ ਦਊਗਾ ਮੈਂ ਤੁਹਾਨੂੰ ਵਾਦਾ ਕਰਦਾ ਜਿੰਨਾ ਮਰਜੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਹੈ ਦੇਖੋ ਮੁੱਖ ਮੰਤਰੀ ਤਾਂ ਆ ਭੱਜ ਗਿਆ ਥੋੜੇ ਮੋੜੇ ਤੇ ਸਾਰੇ ਕੁਝ ਪਾ ਗਿਆ ਹੈ ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ ਐਨਾ ਸੋਚਿਓ ਤੁਸੀਂ 1.5-2 ਸਾਲ ਚੀਫ ਸੈਕਟਰੀ ਬਹਿ ਜਾਓਗੇ ਉਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ ਮੈਂ ਸਾਰੇ ਅਫਸਰਾਂ ਸਭਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ ਕਿਉਂਕਿ ਆ ਲੁੱਟ ਨਹੀਂ ਹੋਣ ਦੇਵਾਂਗੇ ਜਿਹੜੇ ਪਾਉਣਗੇ ਸਹੀ ਮੈਨੇ ਤੇ ਉਹ ਪੰਜਾਬ ਦੀ ਜਨਤਾ ਦੇ ਪੰਜਾਬ ਦੇ ਗਰੀਬ ਦੇ ਪੰਜਾਬ ਦੇ ਕਿਸਾਨ ਦੇ ਦੁਸ਼ਮਣ ਹੋਣਗੇ ਅਫਸਰ ਜਿਹੜੇ ਕਰਨਗੇ ਮੈਂ ਹਲੇ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਨੂੰ ਸ਼ਰਮ ਕਰ ਮંત્રી ਕੈਬਨਟ ਸਾਰੀ ਕੈਬਨਟ ਨੂੰ ਕਹਿਣਾ ਚਾਹੁੰਦਾ ਸ਼ਰਮ ਕਰੋ ਆ ਜਿਹੜਾ ਕਾਨੂੰਨਾ ਫਿਰ ਤੋਂ ਕੈਬਨਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ ਅਕਾਲੀ ਦਲ ਸਭ ਤੋਂ ਪਹਿਲੇ 15 ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਤੇ ਹੋ ਰਹੀ ਆ ਅਕਾਲੀ ਦਲ ਕਿਸਾਨਾਂ ਨਾਲ ਗਰੀਬ ਨਾਲ ਖੜਕੇ ਆ ਲੜਾਈ ਲੜੂਗਾ ਗਰੀਬ ਦੀ ਕਿਸਾਨ ਦੀ ਤੁਸੀਂ ਹੋਰ ਵੀ ਗੱਲ ਜਿਹੜੀ ਮੈਂ ਤੁਹਾਨੂੰ ਹਰਾਨੀ ਦੱਸਦਾ ਦੇਖੋ ਕਿਵੇਂ ਪਲਾਨਿੰਗ ਕੀਤੀ ਆ ਇਹਦੇ ਵਿੱਚ ਜਿਹੜਾ ਲੈਂਡ ਪੂਲਿੰਗ ਹੈ ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਆ ਉਹਦੇ ਵਿੱਚ ਕਿਹਾ ਜਿਹੜੇ 50 ਏਕੜ ਤੋਂ ਵੱਡੇ ਐ ਜੇ ਉਸਕੋ ਅਕਵਾਇਰ ਕੀਤੀ ਜਾਊਗੀ 60% ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ ਲੈਂਡ ਪੂਲਿੰਗ 60% ਜਿਹੜੇ 10 ਏਕੜ ਤੋਂ ਥੱਲੇ ਐ ਉਹਨਾਂ ਨੂੰ ਕੱਲਾ 33% ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ 1-2 ਏਕੜ ਵਾਲੇ ਕਿੱਥੋਂ ਦੇਣਗੇ 33% ਇਹ ਡੀ ਵੱਡੀ ਲੁੱਟ ਛੋਟੇ ਗਰੀਬ ਮਾਰਤੇ ਕਿਸਾਨ ਮਾਰਤੇ ਦੂਜਿਆਂ ਦੇ ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ ਉਹਨੂੰ 33% ਤੇ ਹੁਣ ਹੋਣਾ ਕੀ ਹੈ ਮੈਂ ਪੰਜਾਬ ਦੇ ਗਰੀਬ ਕਿਸਾਨ ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ ਹੈ ਤੁਹਾਡੇ ਨਾਲ ਹੋਣਾ ਕੀ ਹੈ ਹੁਣ ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ ਨਾ ਤੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ ਕਿਉਂਕਿ ਆ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਐਕਵਾਇਰ ਕਰੂਗੀ ਥੋੜੀ ਜ਼ਮੀਨ ਜਿਹਦੀ ਕੋਈ 50 ਲੱਖ ਕੀਮਤ ਸੀ 5 ਲੱਖ ਰਹਿ ਵੀ ਹੋਣੀ ਹੈ ਜਿਹੜੀ 5 ਕਰੋੜ ਸ਼ਹਿਰ ਵਾਲੀ ਆ ਉਹ ਮਤਲਬ 20-30 ਲੱਖ ਤੇ ਰਹਿ ਗਈ ਨਾ ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਆ ਇਹਦਾ ਇਸ ਕਾਨੂੰਨ ਦਾ ਜੋ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ ਆ 40 ਹਜ਼ਾਰ ਏਕੜ ਐਕਵਾਇਰ ਕਰਨੇ ਆ ਇਹਦਾ ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ ਜਿਹੜੀ ਆ ਲੁੱਟ ਰਹੀ ਆ ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰ ਲਵਾਂਗੇ ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ 40000 ਏਕੜ ਕਹਿੰਦੇ ਐਕਵਾਇਰ ਕਰਾਂਗੇ 85000 ਕਰੋੜ ਤਾਂ ਅੱਜ ਹੀ ਲੈ ਤਾ ਕਰ ਜਾ ਪੈਸਾ ਕਿੱਥੋਂ ਦੇਣਗੇ ਕੱਲਾ ਪੈ ਡਰਾ ਕੇ ਲੋਕਾਂ ਦੀ ਕੀਮਤਾਂ ਥੱਲੇ ਕਰਕੇ ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਲੋਟ ਕਰੀ ਜਾਣਗੇ ਆਹਕ ਮਕਸਦ ਹੈ ਕੋਈ ਡਵੈਲਪਮੈਂਟ ਕਰਨੀ ਮਕਸਦ ਨਹੀਂ ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ ਮੈਂ ਇਹਨਾਂ ਨੂੰ ਆਈ ਕਹਿਣਾ ਚਾਹਣਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ 25 2021 ਵਿੱਚ ਤੁਸੀਂ ਮਹਾਲੀ 2500 ਏਕੜ ਐਕਵਾਇਰ ਕੀਤਾ ਸੀ ਲੈਂਡ ਪੂਲਿੰਗ ਦੇ ਥਲੇ ਅੱਜ 4 ਸਾਲ ਹੋ ਗਏ ਆ 2021 ਦੇ ਬਾਅਦ ਆ 4 ਸਾਲ ਇੱਕ ਉਥੇ ਸੜਕ ਨਹੀਂ ਬਣੀ ਇੱਕ ਬਿਜਲੀ ਦਾ ਖੰਭਾ ਨਹੀਂ ਲੱਗਿਆ ਇੱਕ ਕੋਈ ਲੋਟਮ ਨਹੀਂ 4 ਸਾਲ ਹੋ ਗਏ ਆ ਤੁਸੀਂ ਆ 2000 ਏਕੜ ਹਲੇ ਤੱਕ ਵੀ ਨਹੀਂ ਤੇ ਨਾਲ ਹੀ ਉਹਦਾ ਹੁਣ ਇਹਨਾਂ ਨੇ ਲਿਖਤਾ ਕਿ 3500 35 ਕਿਲੇ ਹੋਰ ਕਰਨੇ ਆ ਅ ਕੀ ਆ ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਮਝ ਲਓ ਆ ਹੋਕ ਹੀ ਰਿਹਾ ਮੈਂ ਵਾਦਾ ਕਰਦਾ ਆ ਤੁਹਾਡੀ ਲੜਾਈ ਇਕੱਲੇ ਦਾ ਲੜੂਗਾ ਅੱਗੇ ਹੋ ਕੇ ਲੜੂਗਾ ਸੋ ਕਿਸੇ ਨੇ ਕੋਈ ਸਵਾਲ ਹੈ ਤੇ ਕੋਈ ਤੁਸ ਜਿਹੜਾ ਤੁਸੀਂ ਕਿਹਾ ਸੈਕਸ਼ਨ 44 ਇਹ ਜਦੋਂ ਕੋਈ ਸਰਕਾਰ ਜੀ ਉਸ ਟਾਈਮ ਐਸੀ ਜਰ ਨਹੀਂ ਸੀ ਉਹ ਕੋਈ ਸੈਕਸ਼ਨ 95 ਦਾ ਹੈ ਉਦੇ ਬਾਅਦ ਕਿੰਨੇ ਸੈਕਸ਼ਨ ਬਣ ਗਏ ਕਿੰਨੇ ਐਕਟ ਐਮੈਂਡਮੈਂਟ ਹੋ ਗਈ ਇਹਨਾਂ ਨੇ ਪ੍ਰਾਣਾ ਦੇਖ ਲਿਆ ਕਿੱਥੇ-ਜਿੱਥੇ ਕੋਈ ਇਹਨਾਂ ਨੂੰ ਪਾਵਰ ਕੋਈ ਮਿਲਦੀ ਹੋਣੀ ਉਸ ਟਾਈਮ ਦੇ ਉਸ ਟਾਈਮ ਦੀ ਇਕਨੋਮੀ ਦੀ ਹਾਲਾਤ ਹੋਰ ਸੀ ਉਦੋਂ ਕੋਈ ਡਵੈਲ 95 ਤੁਸੀਂ ਦੇਖੋ ਕੀ ਹੁੰਦਾ ਸੀ ਇਹਨਾਂ ਨੇ ਦੇਖਿਆ ਕਿੱਥੇ ਸਾਨੂੰ ਮਿਲ ਸਕਦਾ ਇਹ ਖੋਰ ਗੱਲ ਆ ਲੈਂਡ ਐਕਵੀਜ਼ੀਸ਼ਨ ਦਾ ਐਕਟ ਬੰਦੇ ਨੇ ਐਕਟ ਵੀ ਨਹੀਂ ਗਿਆ ਪਾਰਲੀਮੈਂਟ ਵੀ ਨਹੀਂ ਗਿਆ ਅਸੈਂਬਲੀ 'ਚ ਵੀ ਨਹੀਂ ਲੈ ਕੇ ਗਏ ਆਰਡੀਨੈਂਸ ਵੀ ਨਹੀਂ ਕੀਤਾ ਆ ਸਾਰਾ ਕੁਝ ਆਪਣੇ ਬਣਾ ਕੇ ਕੈਬਨਿਟ ਦਾ ਨੋਟ ਪਾ ਕੇ ਪਾਸ ਕਰਕੇ ਤੇ ਹੁਣ ਫੈਸਲਾ ਕਰਤਾ ਕੀ ਇਹਨਾਂ ਨੂੰ ਅਸੀਂ ਕੰਮਜਾ ਕਰਨਾ ਸ਼ੁਰੂ ਕਰ ਦਨੇ। 15 ਤਰੀਕ ਨੂੰ ਤੁਸੀਂ ਸ਼ੁਰੂ ਕਰੋਗੇ ਜਾਨੀ। 15 ਤਰੀਕ ਨੂੰ ਲੁਧਿਆਣਾ ਸਾਡਾ ਪਹਿਲਾ ਪ੍ਰੋਟੈਸਟ ਹੋਊਗਾ ਤੇ ਹਰ ਸ਼ਹਿਰ ਜਾਵਾਂਗੇ ਜਿੱਥੇ ਪ੍ਰੋਟੈਸਟ ਪ੍ਰੋਟੈਸਟ ਸਾਡਾ ਕਰਦਾ ਚੱਲਦਾ ਰਹੂਗਾ ਜਿੰਨਾ ਤੱਕ ਆ ਵਾਪਸ ਨਹੀਂ ਲੈਂਦੇ। ਅਸੀਂ ਲੀਗਲ ਵੀ ਕਰਾਂਗੇ। ਅਸੀਂ ਸਾਰੀਆਂ ਆਪਸ਼ਨ ਜਿਹੜੀਆਂ ਹੈਗੀਆਂ ਸਾਡੇ ਕੋਲੇ ਅਸੀਂ ਸਾਰੀਆਂ ਆਪਸ਼ਨ ਯੂਜ਼ ਕਰਾਂਗੇ ਪੰਜਾਬ ਦੇ ਲੁੱਟ ਰੋਕਣ ਵਾਸਤੇ। ਸਹੀ ਮene ਤੇ ਆ ਐਤ ਦਾ ਨਾਮ ਬਦਲ ਦੇਣਾ ਚਾਹੀਦਾ ਹੈ। ਪੰਜਾਬ ਇੱਕ ਜਿਹੜਾ ਹੈਗਾ ਲੈਂਡ ਪੂਲਿੰਗ ਦੀ ਜਗ੍ਹਾ ਲੈਂਡ ਆਪ ਲੈਂਡ ਗ੍ਰੈਬਿੰਗ ਐਕਟ ਬਣਾ ਦਿਓ ਆਮ ਆਦਮੀ ਪਾਰਟੀ ਦਾ ਲੈਂਡ ਗ੍ਰੈਬਿੰਗ ਐਕਟ ਆ ਬਣਾਤਾ ਹੈ ਪਰ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਵਾਂਗੇ ਮੈਂ ਚੀਫ ਸੈਕਟਰੀ ਸਾਹਮਣੂ ਭੱਤ ਜੋੜ ਕੇ ਬੇਨਤੀ ਕਰਦਾ ਡੇਢ ਸਾਲ ਰਹਿ ਗਿਆ ਆ ਰਾਮਨਾ ਤੁਸੀਂ ਕੁਰਸੀ ਤੇ ਬੈਠੋ ਐ ਜੇ ਕੰਮਾਂ 'ਚ ਨਾ ਪਾਓ ਪੰਜਾਬ ਤੁਹਾਨੂੰ ਮਾਣ ਪੰਜਾਬ ਨੇ ਦਿੱਤਾ ਤੁਸੀਂ ਪੰਜਾਬ ਦੇ ਚੀਫ ਸੈਕਟਰੀ ਹੋ ਆ ਜਿਹੜੇ ਦੋਜੇ ਸਾਥ ਤੁਹਾਡੇ ਨਾਲ ਕੋ ਜਿਹੜਾ ਕੁੰਡੂ ਦੇ ਰੋਏ ਜਾਂ ਕੋਈ ਹੋਰ ਬਿਠਾਏ ਆ ਆ ਤੁਹਾਨੂੰ ਮਰਵਾਉਣਗੇ ਇਸ ਕਰਕੇ ਤੇ ਪੰਜਾਬ ਦੇ ਮੰਤਰੀ ਵੀ ਜਿਨ੍ਹਾਂ ਨੂੰ ਪੰਜਾਬ ਪ੍ਰਤੀ ਲਗਾ ਹੈ ਸਾਨੂੰ ਮੈਨੂੰ ਪਤਾ ਤੁਹਾਡੇ ਕੋਈ ਲਗਾਨੀ ਤੁਹਾਨੂੰ ਪਰ ਜੇ ਤੁਹਾਡੇ ਕੋਈ ਜਮੀਨ 'ਚ ਕੁਝ ਥੋੜਾ ਮੋਟਾ ਹੈ ਫੈਸਲਾ ਕਰ ਲੋ ਕਿ ਤੁਸੀਂ ਪੰਜਾਬ ਨੂੰ ਬਚਾ ਲੋ ਆ ਐਕਟ ਨੂੰ ਜਿਹੜਾ ਤੁਸੀਂ ਨੋਟੀਫਾਈ ਕੀਤੀ ਆ ਰੱਦ ਕਰਕੇ ਵਾਪਸ ਆ ਡੀ ਨੋਟੀਫਾਈ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ